ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, 26 ਤਰੀਕ 7ਵਾਂ ਮਹੀਨਾ 2025 ਨੂੰ ਤਿੰਨ ਕੱਟਿਆਂ ਦੀ ਵੀਡੀਓ ਸਾਂਝੀ ਕਰ ਰਿਹਾ ਹੈਗਾ। ਜਿਹੜੇ ਭਰਾ ਨੂੰ ਕੱਟਿਆਂ ਪਸੰਦ ਆਉਣਗੀਆਂ, ਬਾਈ ਨਾਲ ਸੰਪਰਕ ਕਰ ਲਿਓ ਦਿੱਤੇ ਨੰਬਰ ਤੇ। ਬਾਕੀ ਨਾਲ ਦੀ ਨਾਲ ਚੱਲਦੀ ਵੀਡੀਓ ਵਿੱਚ ਆਪਣਾ ਜਿਹੜਾ ਚੈਨਲ Bhag Singh Farm subscribe ਜ਼ਰੂਰ ਕਰ ਲਿਓ, ਤੇ ਕਿਸੇ ਵੀ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501। ਮੇਨ ਗੱਲ ਇਹ ਵੀ ਰੇਟ ਬਾਈ ਦੇ ਬਿਲਕੁਲ ਹੀ ਹਮੇਸ਼ਾ ਵਾਂਗੂ ਜਾਇਜ਼ ਹੁੰਦੇ ਆ, ਤੇ ਕਰਾ ਦਾਂਗੇ ਵੀਡੀਓ ਦੇ ਵਿੱਚ ਹੀ, ਠੀਕ ਹੈ। ਸੋ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫੇਰ ਜਿਹੜਾ ਮਾਲਕ ਦਾ ਨੰਬਰ ਉਹ ਤੇ ਤੁਸੀਂ ਸੰਪਰਕ ਕਰਨਾ। ਬਾਕੀ ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਵੀਰੇ ਨਾਮ ਤੇ ਐਡਰੈਸ ਬੋਲ ਦਈਏ ਆਪਾਂ।
ਨਾਮ ਸੁਖਵਿੰਦਰ ਸਿੰਘ ਹੈ ਬਾਈ, ਪਿੰਡ ਜੌਂਦ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। 9 ਕਿਲੋਮੀਟਰ ਰਾਮਪੁਰਾ ਸ਼ਹਿਰ ਹੈ, 7 ਕਿਲੋਮੀਟਰ ਤਪਾ ਸ਼ਹਿਰ ਰਹਿ ਜਾਂਦਾ।
ਠੀਕ, ਹਾਂਜੀ ਠੀਕ ਹੈ। ਤੇ ਮੋਬਾਈਲ ਨੰਬਰ?
76965 02925।
ਤਿੰਨ ਕੱਟਿਆਂ ਕਿਸੇ ਦੇ ਪੰਜਵੀਂ ਥਾਂ ਬਚੀ ਥਾਣਾ
ਬਾਈ ਕਿਸੇ ਦੇ ਫੋਟ ਛਾਂ ਨਹੀਂ, ਕੱਲਾ ਕੱਲਾ ਥਣ ਹੋਊਗਾ, ਲੰਗ ਲੋਲੀ ਲੰਗੜੀ ਉਹ ਆਪਣੀ ਗਰੰਟੀ ਹੋਊਗੀ, ਤੰਦਰੁਸਤੀਆਂ ਉਹ ਆਪਣੀ ਗਰੰਟੀ ਹੋਊ, ਬਿਮਾਰ ਠਮਾਰ ਕੱਟੀ ਦੀ।
ਤੰਦਰੁਸਤ ਕੱਟਣਾ ਸੈੱਟ। ਠੀਕ, ਪਹਿਲਾਂ ਆਹ ਕੱਟੀ ਥਾਣੀ ਦਿਖਾ ਲੈ, ਪਹਿਲੇ ਨੰਬਰ ਵਾਲੀ ਕੱਟੀ ਦੇਖਾਂ ਵੀ ਕਿੰਨੇ ਕੁ ਸਾਈਜ਼ ਤੇ ਕਿੰਨੇ ਕੁ ਗੈਪ ਦੇ ਵਿੱਚ ਲੱਗੇ ਹੋਏ ਨੇ। ਲੈ ਇੱਥੋਂ ਥਾਣ ਨੂੰ ਚੈੱਕ ਕਰ ਲਓ, ਚਾਰ ਥਾਣ ਹੈ, ਸਹੀ ਹੈ, ਸੋਹਣੇ ਲੱਗੇ ਹੋਏ ਨਾ।
ਹਾਂ,
ਤੇ ਕਿੰਨੀ ਕੁ ਉਮਰ ਦੀ ਪਹਿਲੇ ਨੰਬਰ ਵਾਲੀ ਕੱਟੀ? ਮੈਂ
ਇਹ ਬਾਈ ਲੱਖੇ ਹੈਗੀ ਆ ਇਹ 15 ਮਹੀਨਿਆਂ ਦੀ ਕੱਟੀ।
ਸਵਾ ਤੋਂ ਡੇਢ ਸਾਲ ਦੇ ਘਰਾਂ 'ਚ ਵੜਦੀ ਲਗਭਗ ਜੀ ਨਾ।
ਹਾਂ ਹਾਂ, ਤੇ ਮੂੰਹ ਮਾ ਦਿਖਾ ਦੇ ਕੱਟੀ ਦਾ ਕਿੰਨਾ ਸੁਨੱਖਾ, ਪਤਲੀ ਬੁੱਥੀ ਦੀ ਕੱਟੀ ਆ।
ਠੀਕ ਆ। ਲੰਬਾਈ ਲੰਬੂਈ ਵਧੀਆ, ਸਿੰਗ ਸੁੰਗ ਮੋੜਨੇ ਸਟਾਰਟ ਕਰਦੇ ਨਾ।
ਸਟਾਰਟ ਕਰਤੇ ਮੋੜਨੇ ਸਿੰਘ ਆ ਦੇਖ, ਇੱਥੋਂ ਹੀ ਮੋੜ ਜਾਣੇ ਨੇ।
ਸਹੀ ਆ, ਸਹੀ ਆ, ਠੀਕ ਆ।
ਤੇ ਤੋਰਾ ਦਾ ਚੱਕਰ ਆ ਨੇ।
ਤੋਰ ਕੇ ਦਿਖਾ ਦਈਏ ਫਿਰ ਆਪਾਂ।
ਬਾਕੀ ਹੋਰਾ ਲੱਖੇ ਲੋਕਾਂ ਨੂੰ ਝੂਠ ਮਾਰਨ ਨੂੰ ਕੁਛ ਮਰਵਾ ਲਾ ਹਨਾ।
ਹਾਂਜੀ ਹਾਂ,
ਇਹ 15 15 16 16 ਕਿਲੋ ਮਈਆਂ ਦੀਆਂ ਕੱਟੀਆਂ ਤਿੰਨੇ।
ਤਿੰਨੇ ਠੀਕ।
ਗੱਪ ਮਰਾਉਣੋਂ ਕਹਦੀਏ ਬਜਰੰਗੀ ਦੀ ਆ, ਫਲਾਨੇ ਦੀ ਆ, ਉਹ ਚਾਹੇ ਕੁਛ ਮਾਰੀ ਜਾਈ, ਉਹ ਆਪਾਂ ਨਾ ਹੀ ਮਾਰਨਾ, ਨਾ ਹੀ ਆਪਾਂ ਨੂੰ ਲੋੜ ਆ।
ਦੇਖੋ ਜੇ ਨਹੀਂ ਪਤਾ ਤਾਂ ਫਿਰ ਕਹਿਣ ਫਾਇਦਾ।
ਬਾਈ ਅਗਲੇ ਨੇ ਆਦੀ ਚੀਜ਼ ਸਾਹਮਣੇ ਵੇਖਣੀ ਆ, ਜਿਹੜੀ ਚੰਗੀ ਆ ਕੱਟੀ ਦੀ ਹਾਈਟ, ਲੈਂਥ, ਆਹ ਚੀਜ਼ਾਂ ਦੇਖ ਲਾ।
ਹਾਂ, ਜਿਵੇਂ ਕੱਟੀ ਆ ਚੜਾਈ ਜੀ ਆ, ਲੰਬਾਈ ਬਹੁਤ ਆ ਨਾ ਪੁੱਠੇ ਦੀ ਵੀ।
ਹਾਂ, ਲੰਬਾਈ ਦੇਖ ਲਾ ਲੈ, ਉਹ ਅਗਲੇ ਨੇ ਆਪਦੇ ਹਿਸਾਬ ਨਾਲ ਵੇਖ ਲੈਣੀ ਆ।
ਮੋਟੇ ਹੱਡ ਦੀ ਆਪਾਂ ਕਹਿੰਦੇ ਵੀ 1.5 ਇੰਚ ਦੀ ਕੱਟੀ ਬਣੂ ਵੱਡੀ ਹੋ ਕੇ।
ਹਾਂ, ਖੜਨੀ ਖੁੜਨੀ ਪੂਰੀ ਵੱਡੀ ਮੈਂ ਬਣਨਾ,
ਸੋਹਣੀ ਆ ਕੱਟੀ ਤਾਂ ਨਾ। ਠੀਕ, ਖੜਨੀ ਖੁੜਨੀ ਤੇ।
ਕੋਈ ਲੱਤ ਨਹੀਂ ਪਿੱਟਦੀ, ਕੋਈ ਲੱਤ ਵਿੰਗੀ ਨਹੀਂ ਹੈ।
ਸਹੀ ਆ। ਕੱਦ ਕਾਠ ਵੀ ਜਿਵੇਂ ਉਮਰ ਛੋਟੀ ਆ, ਕੱਦ ਬਹੁਤ ਸੋਹਣਾ।
ਹੈਂ ਘੋੜੀ। ਹਾਂ, ਕੱਦ ਬਾਈ ਦਿਖਾ ਦੇ ਮੇਰਾ, 6 ਫੁੱਟ ਆ ਲੈ।
ਕੱਦ ਵਧੀਆ ਹੈਗਾ, ਸਹੀ ਆ। ਲੈ ਚੱਲ ਪਰਾਂ ਤੋਰ ਕੇ ਮਾਰ ਕੇ ਦਿਖਾ ਦਿੰਦੇ ਆਪਾਂ। ਚੰਗਾ ਪਰਾਂ ਦੀ ਖੁੱਲੀ ਡੁੱਲੀ, ਅਸੀਂ ਕੋਲੇ ਆ ਕੇ ਦੇਖੋਗੇ,
ਬਾਕੀ ਠੰਡੀ ਬਈ ਐ ਨੀ ਵੀ ਲੂਤ ਲੂਤ ਜੇ ਕਰੀ ਕੱਟੀ, ਠੰਡੀ ਬਹੁਤ ਆ ਕੱਟੀਆਂ।
ਠੰਡੀ ਮਿੱਠੀ ਹੈ ਪੂਰੀ।
ਹਾਂ,
ਸਹੀ ਆ, ਸਹੀ ਆ। ਬਾਈ ਦਾ ਪਿੰਡ ਜਿਉਂਦਾ ਗਿਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਲੱਗ ਗਿਆ ਨੂੰ। ਰੇਟ ਭਰਾ ਫਿਰ ਇਹਦਾ
ਇਹ ਲੱਖੇ ਕਰਾਂਗੇ ਤਿੰਨਾਂ ਦਾ ਇਕੱਠੀਆਂ ਦਾ। ਜੇ ਕਿਸੇ ਨੇ ਕੱਲੀ ਕੱਲੀ ਲੈਣੀ ਆ ਉਹ ਫਿਰ ਉਸ ਹਿਸਾਬ ਨਾਲ ਬਾਈ ਫੋਨ ਤੇ ਕਰ ਲਾਂਗੇ।
ਇਕੱਠਾ ਦੀ ਕਰ ਦਿੰਦੇ ਆ। ਠੀਕ ਆ, ਬਾਕੀ ਕਿਤੇ ਨਾ ਤੋਰ ਕੇ ਦਿਖਾ ਕੇ ਵਿੱਚ ਹੀ ਕਰ ਦਿੰਦੇ ਤਿੰਨਾਂ ਇਕੱਠਾ।
ਹਾਂ ਹਾਂ,
ਲੈ 2 ਨੰਬਰ ਕੱਟੀ ਹੈਗੀ, ਇਹ ਕਿੰਨੀ ਕੁ ਉਮਰ ਦੀ?
ਇਹਦਾ ਵੀ ਥਣ ਦੇਖ ਲੈ ਬਾਈ, ਲੈ ਦਿਖਾ ਦੇ ਕੱਟੀ ਦੇ ਨੇੜੇ ਹੋ ਗਏ, ਨੇੜੋਂ ਦਿਖਾ ਦੇ ਥਣ,
ਖੜ ਜਾ। ਥਾਣਾ ਹੀ ਬਹੁਤ ਸੋਹਣਾ ਨਾ।
ਕੱਲਾ ਕੱਲਾ ਥਣ ਬਾਈ।
ਇਹ ਕਿੰਨੀ ਉਮਰ ਦੀ ਆ?
ਸਮੀ ਪਲੀ ਇਹ ਬਾਈ ਹੈਗੀ ਆ ਸਹੀ 13 ਮਹੀਨਿਆਂ ਦੀ, 1 ਸਾਲ ਤੇ 1 ਮਹੀਨੇ ਦੀ।
ਠੀਕ ਹੈ।
ਸਿੰਗ ਦਿਖਾ ਦੇ ਕੱਟੀ ਦਾ, ਮੂੰਹ ਮੱਥਾ, ਫੇਸ ਕੁਆਲਿਟੀ।
ਸਿੰਘ ਨਾਲ ਦੇ ਮੁੜ ਜਾਣੀ ਇਹ ਸਵਾ ਕੁ ਸਾਲ ਚ ਵੜ ਗਈ ਆਪਾਂ ਕਹਦੇ ਨਾ।
ਹਾਂ ਦੇਖ ਮੂਹਰੇ ਪੈਂਦੀਆਂ ਲੱਖੇ, ਜਿੰਨਾ ਕੁ ਡਾਕਟਰ ਕਹਿੰਦੇ ਵੀ ਇੰਨੀ ਕੁ ਪੂਛ ਚਿੱਟੀ ਓਨੀ ਓਨੀ ਆ, ਹੋਰ ਕਿਤੇ ਚਿੱਟਾ ਵਾਲ ਨਹੀਂ ਹੈਗਾ
ਸਵਾ, ਠੀਕ। ਇਹ ਤਾਂ ਥੋੜੇ ਵਾਲ ਹੀ ਵੱਧ ਨੇ, ਪੂਛ ਤਾਂ ਮੰਨ ਕੇ ਚੱਲੇ ਤਾਂ ਵੀ 1.5 ਇੰਚੀ ਹੈ।
ਬਾਈ। ਬਾਕੀ ਐਂ ਦੇਖ ਲੈ, ਆਹ ਚੀਜ਼ ਦੇਖ ਲੈ ਲੱਖੇ ਲੈ,
ਹਾਂ ਜਮਾਂ ਰੱਸੀਆਂ ਮੁੜ ਗਈ।
ਹਾਂ।
ਬਸ ਥੋੜੀ ਵੀ ਸਾਂਭ ਸੰਭਾਲ ਜੇ ਪਾਈ ਹੀ ਬਾਹਲੀ ਚੰਗੀ ਕਰੀ ਹੁੰਦੀ ਤਾਂ ਰੰਗ ਹੋਰ ਹੁੰਦਾਗਾ।
ਹਾਂ ਹਾਂ,
ਇਹ ਕੱਟੀ ਆ ਮਿੱਤਰੋ 1.25 ਸਾਲ ਦੀ 2 ਨੰਬਰ ਤੇ। ਕੱਦ ਕਾਠ ਤੇ ਚਾਲ ਚੂਲ ਕੱਟੀ ਦੀ, ਵਜਨ ਇਹਦਾ ਵੀ ਸੋਹਣਾ ਹੈਗਾ। ਥਣ ਥਣਾ ਤੁਹਾਨੂੰ ਦਿਖਾ ਦੇ, ਥਣਾ ਸਾਈਜ਼ ਤੇ ਗੈਪ ਬਹੁਤ ਸੋਹਣਾ ਹੈਗਾ। ਸਿੰਗ ਮੋੜਨੇ ਸਟਾਰਟ ਕਰਤੇ। ਠੀਕ ਹੈ ਵੀਰੇ, ਲੈ ਚੱਲ। ਚੰਗੀ ਹੈ ਕੱਦ ਕਾਠ ਵਾਲੇ ਪੱਖ ਤੋਂ, ਉਮਰ ਦੇ ਹਿਸਾਬ ਨਾਲ ਸੋਹਣਾ ਕੱਦ ਕਰਿਆ ਕੱਟੀ ਦਾ।
ਪੂਰਾ ਸੋਹਣਾ ਬਾਈ, ਵਜਨ ਵਜੂਦ ਵਾਲੀ ਆ ਬਾਈ।
ਹਾਂ, ਬਾਕੀ ਸਿੰਗ ਸੁੰਗ
ਲੱਖੇ 6-6 ਮਹੀਨੇ ਸਾਂਭ ਕੇ ਇੱਕ ਬੋਰੀ ਫੀਡ ਦੀ ਪਾ ਕੇ ਟੀਕੇ ਦੇ ਕਾਬਲ ਹੋ ਜਾਣਗੀਆਂ।
6 ਮਹੀਨੇ ਨੂੰ, ਹਾਂ ਦੋਨੇ ਕੱਟੇ 6-6 ਮਹੀਨੇ।
ਦੋਨੇ ਟੀਕੇ ਦੇ ਕਾਬਲ ਆ ਬਾਈ।
ਬਿਲਕੁਲ ਬਿਲਕੁਲ ਠੀਕ ਆ। ਆਹ 3 ਨੰਬਰ ਕੱਟੀ ਲੈ, ਬਾਹਰ ਤੇ ਕੱਢ ਲਿਆ, ਤੋਰ ਕੇ ਦਿਖਾ ਦਈਏ ਆਪਾਂ।
ਇਹ ਬਾਈ ਮੰਨ ਲਾ ਵੀ 11 ਮਹੀਨਿਆਂ ਦਾ ਬੱਚਾ
11 ਮਹੀਨੇ ਸਾਲ ਦਾ ਆਪਾਂ ਕਹਿ ਦਈਏ, ਠੀਕ ਆ।
ਤੇ ਸਿੰਗ ਇਹਦੇ ਵੀ ਦਿਖਾ ਦੇ ਲੱਖੇ, ਇੱਥੋਂ ਹੀ ਮੋੜਨ ਲੱਗ ਗਈ।
ਹਾਂ, ਸਿੰਗ ਸੁੰਗ ਨਿੱਕੀ ਨੇ ਇੱਥੇ ਹੀ ਮੋੜ ਲੱਗ ਜਿਵੇਂ ਛੋਟੀ ਜਿਹੀ ਹੈ।
ਹਾਂ, ਛੋਟੀ ਛੋਟੀ ਸਿੰਗੀ ਮੋੜਨੀਆਂ ਨੇ।
ਲੈ ਤੋਰ ਕੇ ਲੈ ਚੱਲ ਤੇ ਬੰਨ ਕੇ ਤੁਹਾਨੂੰ ਆਪਾਂ ਝੋਲੀ ਦਿਖਾ ਦਿੰਦੇ ਆ। ਇੱਥੋਂ ਸਟਰਕਚਰ ਚੈੱਕ ਲਓ, ਲਗਭਗ ਸਾਲ ਕੁ ਦੀ ਆ।
ਤੋਰਾ ਸਾਰਿਆਂ ਦਾ ਚੰਗਾ ਹੋਊਗਾ, ਕੋਈ ਲੱਤ ਵਿੰਗ ਕਿਸੇ ਦੀ ਨਹੀਂ ਭਿੜਦੀ ਹੋਣੀ।
ਹਾਂ, ਵਧੀਆ ਸੈੱਟ ਆ ਕੱਟਿਆ ਨਾ
ਹਾਂ,
ਭਾ। ਬਾਕੀ ਬਾਈ ਦੇ ਜਾਇਜ਼ ਹੀ ਹੁੰਦੇ ਹੈਗੇ ਭਾ, ਆਪਾਂ ਤੁਹਾਨੂੰ ਬੰਨ ਕੇ ਆਪਾਂ ਕਾਰੀ ਥਾਣ ਦਿਖਾ ਦਈਏ ਬਈ।
ਬਾਅਦ ਆ ਲੋਕ ਲੱਖੇ ਇਹੋ ਜਿਹੀਆਂ ਕੱਟੀਆਂ ਦਾ 25-25 ਹਜ਼ਾਰ ਮੰਗਦੇ ਆ, ਆਪਣੇ ਜਾਇਜ਼ ਹੀ ਹੋਣਗੇ।
ਬਹੁਤ ਮੰਗਦੇ।
ਇਹ ਜੀ ਤਾਂ 25 ਮੰਗਣ ਵਾਲਾ ਹੈ।
ਬਹੁਤ ਮੰਗਦੇ ਆ।
ਹਾਂ,
ਲੈ ਇੱਥੋਂ ਤੁਹਾਨੂੰ ਥਣ ਦਿਖਾ ਦਿੰਦਾ ਮਿੱਤਰੋ, ਥਣਾਂ ਦੀ ਬੰਦ ਚੱਕ ਲਓ, ਥਣ 4 ਹੈ ਤੇ ਜਿਹੜਾ ਗੈਪ ਹੈ ਉਹ ਬਹੁਤ ਸੋਹਣਾ ਹੈਗਾ।
ਬਾਕੀ ਹੋਰ ਅਗਲਾ ਮੂੰਹ ਹਿਲਾ ਦਿੰਦਾ ਫਲਾਨੇ ਦੀ ਆ, ਕਿਹੜਾ ਕਿਸੇ ਨੂੰ ਕੀ ਉਹ ਹਨਾ ਹੈ।
ਉਹ ਤਾਂ ਚਲੋ ਸਹੀ ਚੱਲੀ ਜਾਂਦਾ ਸਾਰਾ ਸਿਸਟਮ, ਜਿਵੇਂ ਲੈਣ ਵਾਲੇ ਨੇ ਲੈਣ ਵਾਲੀ ਚੀਜ਼ ਦੇਖਣ ਲੱਗੇ ਨੇ ਹਨਾ।
ਹਾਂ ਹਾਂ, ਕੱਟੀਆਂ ਦੱਸ ਦੀਆਂ ਇਹਨਾਂ ਦਾ ਬਾਈ ਤਿੰਨਾਂ ਦਾ ਕਰਾਂਗੇ 65,000 ਰੁਪਈਆ, 100 ਕਿਲੋਮੀਟਰ ਕਿਰਾਇਆ ਫਰੀ ਤਿੰਨਾਂ ਦਾ।
ਹੁਣ ਰੇਟ ਫਿਰ ਇਹਦਾ ਕੀ ਕਰਨਾ ਆਪਾਂ? ਜੇ ਕਿਰਾਇਆ ਛੱਡ ਕੇ ਊਂ ਕਿੰਨਾ ਕਰਨਾ? ਜੇ ਕਿਰਾਇਆ ਛੱਡ ਦਈਏ ਆਪਾਂ
62,000 ਰੁਪਈਆ ਜੇ ਕੋਈ ਆਪ ਲੈ ਜੂ ਤਿੰਨਾਂ ਦਾ 62,000 ਰੁਪਈਆ
ਬਸ ਆਪ ਐ ਮਾ ਲਾ ਆਪ ਹੀ ਲੈ ਜੂਗਾ ਲੈਣੇ ਪੜ ਗਈ
ਆਪੇ ਲੈ ਜੇ 62,000 ਚ ਤਿੰਨੇ ਕੱਟੀਆਂ ਦੇ ਦਾਂਗੇ ਬਾਈ।
ਬਾਹਰ ਚ ਮਾਨਤਨ।
ਹੋਰ ਸੁਣ ਲਾ, ਅੱਜ 62 ਦੀਆਂ ਲੈ ਕੇ ਜਾਊਗਾ ਬੰਦਾ 3 3.25 ਲੱਖ ਦੀਆਂ 2 ਸਾਲਾਂ ਨੂੰ, 62,000 ਦਾ ਵਿਆਜ ਨਹੀਂ ਬਣਦਾ, ਬੈਂਕ 'ਚ ਧਰ ਲੈਣਾ।
ਆਰਾਮ ਨਾਲ ਆਰਾਮ ਨਾਲ।
4 ਗੁਣਾ ਰੁਪਈਏ ਵਧਣੇ ਕੱਟੀਆਂ ਦੇ।
ਤੇ ਬਾਹਰ ਚ ਮਾਨਤਨ ਹੋਊ
ਬਾ ਮਾੜਾ ਮੋਟਾ ਬਸ, ਬਾਹਲਾ ਨਹੀਂ ਹੋਣਾ ਲੱਖੇ, ਛੋਟ ਛੱਪਾ ਜਾ ਹੋਊਗਾ, ਬਾਹਲਾ ਨਹੀਂ ਹੋਣਾ।
ਬਾਹਲਾ ਨਹੀਂ ਥੋੜੇ ਹੋਊਗਾ। ਬਾਕੀ ਰੇਟ 62 ਯਾਰ ਮੈਨੂੰ ਵੀ ਠੀਕ ਲੱਗਦਾ ਵੀ ਜਾਇਜ਼ ਹੀ ਆ, ਕੋਈ ਬਾਹਲਾ ਨਹੀਂ। ਜਿਵੇਂ ਆਹ ਕੱਟੀ ਦੇਖੋ ਹਾਂ ਮੈਂ ਆਹ ਦੋਨੇ ਕੱਟੀਆਂ 6-6 ਮਹੀਨਿਆਂ ਨੂੰ ਜੇ ਵਧੀਆ ਖੁਰਾਕ ਪੈਣ ਲੱਗ ਗਈ, 6 ਮਹੀਨੇ ਲੈਂਦੇ ਨੇ ਇਹ।
ਹਾਂ, ਹੁਣ ਤੂੰ ਲੱਖੇ ਵੀਡੀਓ ਪਾਉਣਾ ਹੀ ਆ, ਆ 6-6 ਮਹੀਨਿਆਂ ਨੂੰ ਕਾਬਲਾ ਟੀਕਿਆਂ ਦੇ ਕੱਟੀਆਂ। ਹਾਂ, ਇੱਕ ਇੱਕ ਗੱਟਾ ਫੀਡ ਦਾ ਖਾਣਗੀਆਂ, ਟੀਕਾ ਭਰਾ ਲੈਣਾ ਕੱਟੀਆਂ ਨੇ।
ਚੜ੍ਹਦੇ ਸਿਆਲ ਜਨੀ ਇਹਨਾਂ ਨੇ ਕੱਟਣ ਟੀਕਾ ਭਰਾ ਲਾ ਦੋਨਾਂ ਕੱਟੀਆਂ ਨੇ। ਹਾਂ, ਆਹ ਜਾਣੀ ਐ ਵਾਲਾ ਸਾਲ ਦੀ ਆ, ਇਹ 8-10 ਮਹੀਨੇ 10 ਸਾਲ ਵਾਲਾ ਜਾਂ ਤੂੰ, ਹਾਂ ਇਸ ਤਰ੍ਹਾਂ ਵਾਲਾ।
ਇਹ ਮੰਨ ਲਾ ਵੀ 8-9 ਮਹੀਨੇ 10 ਸਾਲ ਸਾਲ ਸਾਂਭ ਕੇ ਹੋ ਜੂਗੀ।
ਬਾਕੀ ਰੇਟ ਬਾਈ ਦੇ ਬਿਲਕੁਲ ਜਾਇਜ਼ ਆ। ਧੁੱਪ ਦੇ ਵਿੱਚ ਮਿੱਤਰੋ ਮੀਂਹ ਆ ਗਿਆ, ਕਹਿੰਦੇ ਗਿੱਦੜ ਗਿੱਦੜੀ ਦਾ ਵਿਆਹ ਹੁੰਦਾ ਕਹਿੰਦੇ ਹੁੰਦੇ ਨਾ, ਹਾਂ ਵਿਆਹ ਹੁੰਦਾ ਗਿੱਦੜ ਗਿੱਦੜੀ ਦਾ ਰੱਬ ਕਹਿ ਦਿੰਦਾ।
ਗਿੱਦੜ ਗਿੱਦੜੀ ਦਾ ਵਿਆਹ ਹੁੰਦਾ।
ਚਲੋ ਤੇ ਨੰਬਰ ਕਰੀ ਫਿਰ ਬੋਲਦੀ ਭਰਾ।
76965 02925।
ਹਾਂ, ਇਹ ਬਾਈ ਦਾ ਸੰਪਰਕ ਹੈ, ਜਿਹਨੂੰ ਕੱਟਾਂ ਪਸੰਦ ਆਈਆਂ ਬਾਈ ਨਾਲ ਕਰ ਲਿਓ ਸੰਪਰਕ।
ਬਾਕੀ ਪਹਿਲਾਂ ਜਿਹੜੀ ਵੀਡੀਓ ਪਾਈ ਸੀ ਲੱਖੇ, ਮੈਨੂੰ ਬਾਹਲੇ ਬੰਦੇ ਫੋਨ ਆਏ, ਕਹਿੰਦੇ ਬਾਈ ਤੇਰਾ ਮੁੱਲ ਜਮਾ ਜਾਇਜ਼ ਆ।
ਹਾਂਜੀ, ਨਹੀਂ ਜਾਇਜ਼ ਸੀ, ਕਮੈਂਟਾਂ ਵਿੱਚ ਦੱਸਦੇ ਸੀ ਭਰਾ ਵਿੱਚ, ਬਿਲਕੁਲ ਜਾਇਜ਼।
ਬਹੁਤ ਬੰਦਿਆਂ ਦੇ ਆਏ, ਕਹਿੰਦੇ ਬਾਈ ਲੋਕ ਮੰਗਦੇ ਆ, ਕਹਿੰਦੇ ਤੇਰੇ ਮੁੱਲ ਜਮਾ ਜਾਇਜ਼ ਸੀ।
ਅੱਜ ਵੀ ਠੀਕ ਹੈ, ਕੋਈ 62,000 ਰੁਪਏ ਕੋਈ ਬਾਹਲਾ ਨਹੀਂ ਇਹਨਾਂ ਦਾ, ਉਮਰ ਦੇ ਹਿਸਾਬ ਨਾਲ ਠੀਕ ਹੈ।
ਹਾਂ, ਅੱਜ ਵੀ ਬਾਈ ਕੋਈ ਕਹਿ ਨਹੀਂ ਸਕਦਾ ਆਪਾਂ ਨੂੰ। ਹਾਂ ਹਾਂ।
ਸਹੀ ਹੈ ਬਾਈ, ਠੀਕ ਹੈ, ਧੰਨਵਾਦ ਜੀ।